ਦੋਸਤੋ, ਆਹ ਬਾਈ ਵੇਚਦੇ ਨੇ ਝੰਡੇ। ਕਿਸੇ ਮਰਜ਼ੀ ਚੀਜ਼ ਦਾ ਝੰਡਾ ਲੈ ਲਓ ਇਹਨਾਂ ਤੋਂ, ਚਾਹੇ ਯੂਨੀਅਨ ਦਾ ਲੈ ਲਓ, ਚਾਹੇ ਖਾਲਸੇ ਦਾ ਲੈ ਲਓ, ਚਾਹੇ ਖਾਲਸੇ ਰਾਜ ਦਾ ਲੈ ਲਓ। ਤੇ ਆਹ ਕਾਹਦਾ ਬਈ ਝੰਡਾ? ਭਾਰਤੀ ਕਿਸਾਨ ਜੀ, ਸ਼ਸਤਰ ਕੇ ਅਧੀਨ ਹੈ ਰਾਜ। ਤੇ ਮੇਨ ਰਸਤਾ ਇਹ, ਕਿਧਰੇ ਲੰਘ ਜਾਓ, ਅੰਮ੍ਰਿਤਸਰ, ਲੁਧਿਆਣਾ। ਆਹ ਦੇਖੋ, ਵੱਡਾ ਕੰਮ ਝੰਡਿਆਂ ਦਾ ਉਰੇ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਆਹ ਦੇਖੋ, ਵੱਡੇ ਛੋਟੇ ਲਾਉਣ ਨੂੰ ਤੁਹਾਨੂੰ ਕੰਮ ਹੈ ਇਹਨਾਂ ਦਾ, ਵੱਡਾ ਕੰਮ ਹੈ। ਆਹ ਦੇਖੋ, ਦੇਖ ਸਕਦੇ ਹੋ ਦੋਸਤੋ, ਝੰਡੇ ਦੇਖੋ ਤੁਸੀਂ, ਅਲੀਸ਼ਾਨ ਝੰਡੇ, ਕੋਈ ਐ ਨਹੀਂ ਹੈਗਾ। ਸ਼ਸਤਰ ਕੇ ਅਧੀਨ ਹੈ ਰਾਜ, ਦੇਖ ਸਕਦੇ ਹੋ ਖਾਲਸਾ ਰਾਜ ਦੇ, ਜੋ ਕਿ ਆਪਾਂ ਕਹਿੰਦੇ ਵੀ ਸਭ ਤੋਂ ਝੰਡੇ ਤੇ ਦੇਖ ਸਕਦੇ ਹੋ ਯੂਨੀਅਨ ਦੇ ਝੰਡੇ। ਕਰ ਦੋ ਬਾਈ ਨੂੰ ਸ਼ੇਅਰ ਦੱਬ ਕੇ। ਇਹ ਪਾਤੜਾਂ ਤੋਂ ਘੱਗੇ ਨੂੰ, ਘੱਗੇ ਤੋਂ 5-4 ਕਿਲੋਮੀਟਰ ਪਾਤੜਾਂ ਵਾਲੀ ਸਾਈਡ। ਦੇਖਿਆ ਵੀ ਹੋਊ ਤੁਸੀਂ ਨੇ ਆਉਂਦੇ ਜਾਂਦਿਆਂ ਨੇ। ਬਾਈ ਨਾਲ ਗੱਲ ਵੀ ਕਰਦੇ ਹਾਂ। ਹਾਂ ਬਾਈ ਜੀ, ਕੀ ਹਾਲ ਹੈ?
ਠੀਕ ਹੈ ਵੀਰ ਜੀ।
ਕਿਹੜਾ ਪਿੰਡ ਹੈ?
ਘੱਗਾ।
ਅੱਛਾ, ਘੱਗੇ ਹੀ ਖੜੇ ਹੋ?
ਹਾਂਜੀ, ਹਾਂਜੀ।
ਠੀਕ ਹੈ। ਉਹ ਨੰਬਰ ਆਪਣੇ ਪਿੱਛੇ?
ਹਾਂਜੀ।
ਕੀ ਨਾਮ ਹੈ ਆਪਣਾ?
ਬਿੰਦਰ ਰਾਮ।
ਬਿੰਦਰ ਰਾਮ। ਫਿਰ ਝੰਡਿਆਂ ਦਾ ਕੰਮ ਪੱਕਾ ਹੀ ਕਰਦੇ ਹੋ?
ਹਾਂ, ਬਹੁਤ ਸਾਲ ਹੋ ਗਏ ਜੀ।
ਬਹੁਤ ਸਾਲ ਹੋ ਗਏ। ਚੱਲਦਾ ਵਧੀਆ?
ਹਾਂ, ਵਧੀਆ ਮੌਸਮ ਦੇ ਹਿਸਾਬ ਨਾਲ ਚੱਲ।
ਤੇ ਜਿਵੇਂ ਹੁਣ ਵੱਡੇ ਝੰਡੇ ਨੇ, ਇਹਨਾਂ ਦਾ ਕੀ ਰੇਟ ਹੈ?
ਇਹ ਜਿਹੜਾ ਬੜਾ ਝੰਡਾ ਹੈ, ਇਹ 150 ਦਾ ਹੈ।
ਜੇ 150 ਦਾ?
ਹਾਂਜੀ।
ਜਿਵੇਂ ਆਹ ਵੱਡਾ ਹੈ, ਜਿਵੇਂ ਆਹ ਫੁੱਲ ਸਾਈਜ਼ ਆ ਗਿਆ, ਆਹਾ ਆਹਾ, ਇਹ 150 ਦਾ ਹੈ।
ਹਾਂ, ਫੁੱਲ ਸਾਈਜ਼ ਹੈ ਜਿਹੜਾ। ਹਾਂਜੀ, ਹਾਂਜੀ, ਹਾਂਜੀ।
ਦੇਖ ਸਕਦੇ ਹੋ ਵੀ ਅਲੀਸ਼ਾਨ ਝੰਡਾ ਹੈ ਪੂਰਾ 150 ਦਾ।
ਆਹ ਦੇਖੋ।
ਇਹ ਵੀ 150 ਦਾ ਹੈ।
ਹਾਂਜੀ, ਜਿਨ੍ਹਾਂ ਦੇ ਫੋਟੋ ਨੇ, ਇਹ 150 ਦੇ।
150-150 ਵਾਲੇ ਨੇ ਬਿਲਕੁਲ ਜੀ।
ਜਿਹੜੇ ਆਹ ਸਿੰਪਲ ਨੇ, ਆਹ ਵੀ 150 ਵਾਲਾ ਹੈ, ਆਹ 100 ਰੁਪਏ ਦਾ ਜੀ।
ਹਾਂ, ਇਹ 100 ਦਾ ਹੈ। ਇਹ ਕੱਪੜਾ ਕਿਹੜਾ ਲਾਉਂਦੇ ਹੋ? ਜਿਵੇਂ ਆਹ ਕੱਪੜਾ ਕਿਹੜਾ ਹੈ?
ਵਧੀਆ ਜੀ ਇਹ ਸ਼ਰਟ।
ਇਹ ਵਧੀਆ ਚ ਹੈ ਨਾ।
ਹਾਂ, ਇਹ ਵਧੀਆ ਜੇ ਥੋੜ੍ਹਾ ਜਿਹਾ ਘੱਟ ਜਾਂਦੀ ਹੈ।
ਹਾਂ, ਦੇਖ ਸਕਦੇ ਹੋ ਵੀ ਬਾਈ ਜੀ, ਇੱਕ ਝੰਡੇ ਨਾਲ ਕੋਈ ਫਰਕ ਨਹੀਂ ਪੈਂਦਾ। ਆਉਂਦੇ ਜਾਂਦੇ ਲੈ ਜਾ ਕਰੋ ਯਾਰ ਬਾਈਆਂ ਤੋਂ ਝੰਡੇ। 100, 150, 50 ਵਾਲਾ, 50 ਤੋਂ ਲੈ ਘਰੇ ਬਣਾਉਣੇ ਹੋ
ਹਾਂਜੀ, ਆਪ ਬਣਾਉਂਦੇ ਆ ਘਰੇ, ਆਪ ਤਿਆਰ ਕਰਦੇ ਸਾਰਾ।
ਤੇ ਠੀਕ ਹੈ। 50 ਵਾਲੇ ਵੀ ਹੈਗੇ ਨੇ।
ਹਾਂਜੀ, ਆ ਰਹੇ।
50 ਤੋਂ ਲੈ ਕੇ 150 ਤੱਕ ਝੰਡਾ ਬਾਈ। ਆਉਂਦੇ ਜਾਂਦੇ ਲਾਜ਼ਮੀ ਯਾਰ 50 ਰੁਪਈਆਂ ਨਾਲ, 100 ਰੁਪਈਏ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ ਆਹ 50 ਦਾ ਝੰਡਾ ਹੈ, ਇਹ ਵੀ ਸਾਈਜ਼ ਵਧੀਆ ਹੈ।
ਤੇ ਆਰਡਰ ਤੇ ਵੀ ਤਿਆਰ ਕਰਦੇ?
ਹਾਂਜੀ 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 ਹਾਂਜੀ।
ਆਰਡਰ ਤੇ ਵੀ ਤਿਆਰ ਕਰ ਦਿੰਦੇ ਹੋ? ਠੀਕ ਹੈ,
ਕਿੰਨੇ ਦਿਨਾਂ 'ਚ ਦੇ ਦਿੰਦੇ ਆਰਡਰ ਤੇ?
ਬਸ ਜੇ ਮਾਲ ਦੇ ਹਿਸਾਬ ਨੂੰ ਜਿੰਨਾ ਕੁ ਮਾਲ।
ਠੀਕ ਹੈ। ਨੰਬਰ ਕੀ ਹੈ ਆਪਣਾ?
ਨੰਬਰ ਤਾਂ ਉਹ ਲਿਖਿਆ ਹੋਇਆ ਜੀ, ਅਨਪੜ੍ਹ।
ਅੱਛਾ, ਲਿਖਿਆ ਹੋਇਆ, ਅਨਪੜ੍ਹ ਹੋ। ਚੱਲ ਕੋਈ ਗੱਲ ਨਹੀਂ, ਕੰਮ ਵਧੀਆ ਕਰ ਰਹੇ ਹੋ।
ਚੋਰੀ ਨਾਲੋਂ ਹੱਕ ਦੀ ਰੋਟੀ ਖਾਣ।
ਤੁਸੀਂ ਵੇਖ ਰਹੇ ਹੋ ਬਾਈ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਦੇਖ ਸਕਦੇ ਹੋ ਜੀ। ਬਹੁਤ ਵਧੀਆ ਲੱਗਿਆ ਰਸਤੇ 'ਚ ਵਿੱਚ ਊਂ ਵੀ ਵੈਸੇ ਹਰੇਕ ਖੜ ਕੇ ਜਾਂ ਦੇਖ ਕੇ ਤਾਂ ਲਾਜ਼ਮੀ ਜਾਂਦਾ ਬਾਈ ਨੂੰ, ਤੇ ਲੈ ਕੇ ਵੀ ਜਾਂਦੇ ਨੇ। ਲੈ ਵੀ ਲਿਆ ਕਰੋ ਯਾਰ, ਵਧੀਆ ਦੁਕਾਨਦਾਰੀ, ਗਰੀਬ ਜੇ ਕਹਿ ਦਈਏ ਮਿਹਨਤ ਦੀ ਰੋਟੀ ਹੈ ਇਹ, ਮਿਹਨਤ ਦੀ ਰੋਟੀ ਹੈ। 150 150 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ।
ਇੱਕ ਗੁਲਜ਼ਾਰ ਜੀ, ਹੋਰ ਵੀ ਗੱਲ ਇੱਥੇ।
ਆਹ ਕਿੰਨੇ ਕਿੰਨੇ ਵਾਲੇ ਨੇ ਜਿਹੜੇ ਆ ਛੋਟੇ ਨੇ?
ਇਹ 50 ਦਾ ਜੋੜਾ ਜੀ।
50 ਦਾ ਜੋੜਾ ਲੈ, 25 ਰੁਪਈਆਂ ਦਾ। ਜਿਵੇਂ ਜਵਾਕ ਸਾਈਕਲੀ ਤੇ ਲਾ ਲੈਂਦੇ ਨੇ, ਸਾਇੰਸ ਮੋਟਰਸਾਈਕਲ ਤੇ ਲੱਗ ਜਾਂਦੇ ਨੇ ਛੋਟੇ। ਆਹ 50 ਦਾ ਜੋੜਾ ਲੈ, 25 ਰੁਪਈਆਂ ਦਾ ਇੱਕ ਲੈ। 25 ਰੁਪਈਆਂ ਦਾ ਕੁਛ ਨਹੀਂ ਆਉਂਦਾ, ਕੀ ਆਉਂਦਾ 25 ਰੁਪਈਆਂ ਦਾ? ਪਰ ਆਹ ਦੇਖੋ
ਕਿਸਾਨੀ ਨੇ ਸਭ ਝੰਡੇ ਨੇ ਸਾਡੇ।
ਕਿਸਾਨੀ ਝੰਡੇ, ਕੋਈ ਝੰਡੇ ਲੈ ਲਓ, ਖਾਲਸਾ ਰਾਜ ਕੋਈ ਮਰਜ਼ੀ ਲੈ ਲਓ, 100 150 ਦਾ ਜ਼ਰੂਰ ਆ ਕੇ ਯਾਰ ਝੰਡੇ ਲਿਆ ਕਰੋ।
ਆਹ ਕਾਲੀਆਂ ਝੰਡੀਆਂ ਜਿਹਦੇ ਵਿੱਚ ਦੇਖੋ ਦੇਗ ਤੇਗ ਫਤਿਹ ਪੰਥ ਕੀ ਜੀਤ ਲਿਖਿਆ, ਹਾਲਾਂਕਿ ਕਾਲੀ ਝੰਡੀ ਨਾਲ ਰੋਸ ਜ਼ਾਹਰ ਕੀਤਾ ਜਾਂਦਾ, ਪਰ ਇਹਨਾਂ ਨੇ ਉਹ ਵੀ ਗੁਰੂ ਦਾ ਨਿਸ਼ਾਨ ਲਾ ਕੇ ਝੰਡਾ ਹੋਰ ਵੀ ਰੂਪ ਦਿੱਤਾ, ਵਧੀਆ ਰੂਪ ਦਿੱਤਾ।
ਹਾਂ, ਵਧੀਆ ਰੂਪ ਦੇਤਾ। ਠੀਕ ਹੈ।
ਇਹ ਬੋਲ ਦੋ ਵੀ ਹੁਣ ਅੱਗੇ ਨੈਣਾ ਦੇਵੀ ਦਾ ਚਾਲਾ ਚੱਲੂਗਾ ਭਾਈ, ਝੰਡੇ ਉਰੋਂ ਲੈ ਲਿਆ ਕਰੋ।
ਹਾਂ, ਹੁਣ ਚੱਲ ਕੇ ਮੈਂ ਕਿਹਾ ਮੋਟਰਸਾਈਕਲ ਕਰਾਂ ਪੀਲਾ ਵੀ ਪਾਤਾ।
ਕੀ ਹੈ ਦੇਖ।
ਮੈਂ ਤਾਂ ਕੀ ਕਰਨੀ। ਨਾ ਕਰੋ ਜਾਣੋ ਬੜਾ।